ਤੁਹਾਡੇ ਕੋਲ ਆਉਣ ਦਾ ਜਿਹੜਾ ਸਬੱਬ ਬਣਿਆ, ਉਹ ਇਹ ਹੈ ਕਿ ਜਿਹੜੀ 65,000 ਏਕੜ ਜ਼ਮੀਨ ਪੰਜਾਬ ਦੀ ਲੈਂਡ ਪੂਲਿੰਗ ਨੀਤੀ ਦੇ ਵਿੱਚ ਆ ਰਹੀ ਆ, ਉਹ ਚੋਂ 40,000 ਏਕੜ ਦੇ ਨੇੜੇ ਤੇੜੇ ਲੁਧਿਆਣੇ ਦੀ, ਤੁਹਾਡੇ ਨਾਲ ਨਾਲ ਜਿਹੜਾ ਜੋਧਾਂ ਤੱਕ ਜਾਂ ਉਦੋਂ ਵੀ ਉਰੇ ਤੱਕ ਇਹਨੂੰ ਆ ਗਏ ਆ। ਹਾਂ, ਨਾਰੰਗਵਾਲ, ਬੱਲੋਵਾਲ, ਨਾਰੰਗਵਾਲ, ਇਹਨਾਂ ਪਿੰਡਾਂ ਤੱਕ ਆ ਗਿਆ। ਉਹ ਇਹ ਸਾਨੂੰ ਸ਼ਾਇਦ ਐਂ ਲੱਗਦਾ ਵੀ ਪਤਾ ਨਹੀਂ ਸਾਡੇ ਪਿੰਡਾਂ ਨੇ ਤਾਂ ਆਉਣਾ ਨਹੀਂ, ਇਹ ਤਾਂ ਨਾਰੰਗਵਾਲ ਦੀ ਆਈ ਆ ਜਾਂ ਜੋਧਾਂ ਦੀ ਜਾਂ ਬੱਲੋਵਾਲ ਦੀ ਆਈ ਆ ਜਾਂ ਹੋਰ ਪਿੰਡਾਂ ਦੀ ਜ਼ਮੀਨ ਆਈ ਆ। ਅਸਲ ਦੇ ਵਿੱਚ ਇਹ ਸਾਰੇ ਪੰਜਾਬ ਦੇ ਵਿੱਚ ਹੀ ਹੌਲੀ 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 ਇਹ ਕਿਤੇ ਕਲੋਨੀ ਕੱਟਤੀ, ਕਿਤੇ ਸੜਕ ਲੰਘ ਗਈ, ਕਿਤੇ ਰੇਲ ਦੀ ਲੀਹ। ਹੁਣ ਨਵਾਂ, ਪਹਿਲਾਂ 50-60 ਹਜ਼ਾਰ ਕਿੱਲਾ ਸੜਕਾਂ 'ਚ ਰੋਕ ਲਿਆ ਪੰਜਾਬ ਦਾ, ਹੁਣ ਆਹ ਲੈਂਡ ਪੂਲਿੰਗ ਨੀਤੀ 'ਚ ਦੱਬਣ ਨੂੰ ਫਿਰਦੇ ਆ 65,000 ਕਿੱਲਾ। ਫਿਰ ਇਹ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ। ਰੇਲ ਦੀਆਂ ਲੀਹਾਂ ਤੋਂ ਬਾਅਦ ਇੱਕ ਬੁਲਟ ਟ੍ਰੇਨ ਕੱਢਣੀ ਹੈ ਅੰਮ੍ਰਿਤਸਰ ਤੋਂ ਦਿੱਲੀ ਨੂੰ। ਜਿਹੜੀ ਇਹ ਜ਼ਮੀਨ ਤਾਂ ਤੁਸੀਂ ਐਂ ਲਾ ਲਓ ਵੀ ਛੱਡਣੀ ਨਹੀਂ। ਉਹ ਚਾਹੇ ਕਾਲੇ ਕਾਨੂੰਨ ਲਿਆ ਕੇ ਤੁਹਾਨੂੰ ਦੱਬਣ, ਚਾਹੇ ਕੋਈ ਲਾਲਚ ਦੇਣ, ਚਾਹੇ ਕੋਈ ਕਲੋਨੀ ਰਾਹੀਂ ਰੋਕ ਲੈਣ, ਚਾਹੇ ਕੋਈ ਸੜਕ ਰਾਹੀਂ ਰੋਕ, ਜਿਵੇਂ ਮਰਜ਼ੀ ਰੋਕ ਲੈਣ। ਕਾਰਨ ਕੀ, ਜਿਹੜਾ ਇਹ ਸਾਰਾ ਖਿੱਤਾ, ਚਾਹੇ ਉਹ ਲਹਿੰਦਾ ਪੰਜਾਬ ਹੈ, ਚੜ੍ਹਦਾ ਪੰਜਾਬ ਹੈ, ਪੱਛਮੀ ਯੂਪੀ ਦਾ ਇਲਾਕਾ ਹੈ, ਹਰਿਆਣਾ ਹੈ, ਰਾਜਸਥਾਨ ਦਾ ਕੁਛ ਏਰੀਆ ਹੈ, ਇਹ ਸਾਰਾ ਖਿੱਤਾ ਦੁਨੀਆ ਦਾ ਐਸਾ ਖਿੱਤਾ ਹੈ ਜਿਹੜਾ 150 ਮਣ ਦਾਣੇ ਪੈਦਾ ਕਰਦਾ। ਕਿਤੇ ਵਗ ਜਾਓ, 50 ਮਣ ਤੋਂ ਵੱਧ ਦਾਣੇ ਨਹੀਂ ਪੈਦਾ ਹੁੰਦੇ। ਤੇ ਦੁਨੀਆ ਦੇ 12 ਕੁ ਬੰਦਿਆਂ ਕੋਲੇ ਦੁਨੀਆ ਦੀ 70% ਧਰਤੀ ਜਿਹੜੀ ਉਪਜਾਊ ਹੈ। ਜਿੰਨੇ ਵੀ ਮਹਾਂਦੀਪ ਨੇ, ਏਸ਼ੀਆ, ਯੂਰਪ, ਅਫਰੀਕਾ, ਅਮਰੀਕਾ, ਇਹ ਸਾਰੇ ਮਹਾਂਦੀਪਾਂ ਦੇ ਵਿੱਚ 70,000 ਕਿੱਲਾ ਦੁਨੀਆ ਦੇ 12 ਬੰਦੇ ਖਰੀਦ ਚੁੱਕੇ ਆ। ਦੁਨੀਆ ਦੇ ਵੱਡੇ ਵੱਡੇ ਜਿਹੜੇ ਮੁਲਕ ਨੇ, ਮੰਨ ਲਓ ਕੈਨੇਡਾ, ਅਮਰੀਕਾ ਦੀ ਜੇ ਆਪਾਂ ਗੱਲ ਕਰੀਏ, ਹੋਰਨਾਂ ਮੁਲਕਾਂ ਦੀ ਗੱਲ ਕਰੀਏ, ਤਾਂ ਉਹਨਾਂ ਮੁਲਕਾਂ ਦੇ ਵਿੱਚ ਜਿਹੜਾ ਕਿਸਾਨ ਖੇਤੀ ਕਰਦਾ ਹੈ, ਉਹ 1% ਹੈ। ਕਿਸਾਨ ਕੋਲੇ 1% ਹੈ ਤੇ 12 ਬੰਦਿਆਂ ਕੋਲੇ 70% ਧਰਤੀ ਦਾ ਹਿੱਸਾ ਹੈ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਜੇ ਬਿਲ ਗੇਟਸ ਕੋਲੇ 25 ਲੱਖ ਏਕੜ ਆ, ਅੰਬਾਨੀਆਂ ਅਡਾਨੀਆਂ ਕੋਲੇ ਹਜ਼ਾਰਾਂ ਲੱਖਾਂ ਏਕੜ ਹੈ, ਉਹਨਾਂ ਨੇ ਕਾਰਖਾਨੇ ਬੰਦ ਕਰਤੇ, ਪੈਸੇ ਉਧਰੋਂ ਕੱਢੇ ਤੇ ਜ਼ਮੀਨ ਲੈਣੀ ਸ਼ੁਰੂ ਕਰਤੀ। ਉਹਦਾ ਕਾਰਨ ਕੀ ਹੈ? ਕਾਰਨ ਬੜਾ ਸਾਫ਼ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇੱਕ ਗੱਲ ਸਮਝ ਲੱਗ ਗਈ ਵੀ ਜੇ ਦੁਨੀਆ ਨੂੰ ਕੰਟਰੋਲ ਕਰਨਾ, ਦੁਨੀਆ ਨੂੰ ਕਾਬੂ ਕਰਨਾ, ਦੁਨੀਆ ਤੇ ਰਾਜ ਕਰਨਾ, ਦੁਨੀਆ ਨੂੰ ਗੁਲਾਮ ਬਣਾਉਣਾ, ਤਾਂ ਸਾਨੂੰ ਭੋਜਨ ਤੇ ਕਬਜ਼ਾ ਕਰਨਾ ਪੈਣਾ। ਜਿਹੜੇ ਬੰਦੇ ਦਾ, ਜਿਹੜੀ ਧਿਰ ਦਾ, ਜਿਹੜੀ ਕੰਪਨੀ ਦਾ, ਘਰਾਣੇ ਦਾ, ਹਕੂਮਤ ਦਾ।